ਸ਼ਰਾਫਤ ਦਾ ਸਰਟੀਫਿਕੇਟ ਲੈ ਕੇ ਮੈਂ 6 ਮਹੀਨਿਆਂ ਤੱਕ ਥਾਣਿਆਂ ਦੇ ਵਿੱਚ ਘੁੰਮਦਾ ਰਿਹਾ, ਇਹ ਗੱਲ ਕਹੀ ਹੈ ਮਸ਼ਹੂਰ Punjabi ਗਾਇਕ ਨੇ, ਜਿਸ ਦਾ ਇਸ ਵੇਲੇ ਵੈਂਕੂਵਰ ਦੇ ਵਿੱਚ ਸ਼ੋਅ ਲਗਾਇਆ ਜਾ ਰਿਹਾ। ਤੇ ਹੁਣ ਆਖਰ ਇਹ ਜਿਹੜੇ ਗੱਲ ਹੈ ਉਹ ਕਿਉਂ ਕਹੀ ਗਈ ਹੈ ਕਿ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ ਮੈਂ ਥਾਣਿਆਂ 'ਚ ਘੁੰਮਦਾ ਰਿਹਾ? ਇਹ ਗੱਲ 3 ਸਾਲ ਬਾਅਦ ਸਾਹਮਣੇ ਆਈ ਹੈ, ਜਦੋਂ ਇੱਕ ਕੇਸ ਦੇ ਵਿੱਚ ਉਸ ਗਾਇਕ ਨੇ ਆਪਣੀ ਚੁੱਪ ਤੋੜ ਦਿੱਤੀ ਹੈ। ਤੇ ਹੁਣ ਜਦੋਂ ਵੈਂਕੂਵਰ ਦੇ ਵਿੱਚ ਸ਼ੋਅ ਹੋਇਆ ਤਾਂ ਉਸ ਸ਼ੋਅ ਦੇ ਬਾਬਤ, ਜਦੋਂ ਉੱਥੇ ਸ਼ੋਅ ਲੱਗ ਰਿਹਾ ਸੀ ਤਾਂ ਉਸ ਦੌਰਾਨ ਇਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ। ਉਸ ਗਾਇਕ ਨੇ ਆਪਣੀ ਚੁੱਪ ਤੋੜੀ ਹੈ। ਮਾਮਲਾ ਮਸ਼ਹੂਰ Punjabi ਗਾਇਕ ਲੈਜੈਂਡ ਸਿੱਧੂ ਮੂਸੇਵਾਲਾ ਦੇ ਕਤਲਕਾਂਡ ਦੇ ਨਾਲ ਜੁੜਿਆ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਮੌਤ ਨੂੰ ਲਗਭਗ 3 ਸਾਲ ਦਾ ਸਮਾਂ ਹੋ ਚੱਲਿਆ ਤੇ ਜਿਸ ਦੇ ਵਿੱਚ ਹੁਣ ਮਸ਼ਹੂਰ Punjabi ਗਾਇਕ ਜੋਧਨਾ ਦੇ ਨਾਲ ਖਾਸ ਤੌਰ ਤੇ ਸਿੱਧੂ ਮੂਸੇਵਾਲਾ ਦੇ ਫੈਨਸ ਤੇ ਉਧਰ ਦੂਜੇ ਪਾਸੇ ਉਸ ਗਾਇਕ ਦੇ ਫੈਨ ਜਿਸ ਦਾ ਨਾਮ ਹੈ ਬੱਬੂ ਮਾਨ, ਉਹਨਾਂ ਦੇ ਫੈਨਸ ਦੇ ਵਿੱਚ ਵਿਚਾਲੇ ਆਪਸੀ ਕਾਫੀ ਟਕਰਾਵ ਹੁੰਦਾ ਰਿਹਾ। ਤਾਂ ਉਸ ਮਾਮਲੇ ਦੇ ਵਿੱਚ ਹੁਣ ਬੱਬੂ ਮਾਨ ਨੇ ਆਪਣੀ ਚੁੱਪ ਤੋੜ ਦਿੱਤੀ ਹੈ। ਇਸ ਚੁੱਪ ਦੇ ਤਹਿਤ ਇਹ ਗੱਲ ਹੁਣ ਸਾਹਮਣੇ ਆਈ ਹੈ ਕਿ ਬੱਬੂ ਮਾਨ ਦਾ ਕਹਿਣਾ ਇਹ ਹੈ ਕਿ ਮੈਂ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ ਦੇ ਵਿੱਚ ਘੁੰਮਦਾ ਰਿਹਾ। ਜਦਕਿ ਦੇਖਿਆ ਜਾਣ ਵਾਲੀ ਗੱਲ ਇਹ ਹੈ ਕਿ Punjabi ਮਿਊਜ਼ਿਕ ਇੰਡਸਟਰੀ ਦੇ ਦੋ ਦਿੱਗਜ ਕਲਾਕਾਰਾਂ ਬੱਬੂ ਮਾਨ ਤੇ ਸਿੱਧੂ ਮੂਸੇਵਾਲਾ, ਉਹਦੇ ਰਿਸ਼ਤਿਆਂ ਨੂੰ ਲੈ ਕੇ ਕਈ ਸਾਲਾਂ ਤੋਂ ਚਰਚਾ ਚੱਲ ਰਹੀ ਹੈ। ਤੇ ਉਹਦੇ ਤੇ ਜਦੋਂ ਸਿੱਧੂ ਮੂਸੇਵਾਲਾ ਦੀ ਹੱਤਿਆ ਹੋਈ ਤਾਂ ਫਿਰ ਕਈ ਸਵਾਲ ਬੱਬੂ ਮਾਨ ਤੇ ਵੀ ਉੱਠੇ ਸੀ। ਕਈ ਗਾਇਕ ਉਸ ਦੀ ਲਪੇਟ ਵਿੱਚ ਆਏ ਤੇ ਇੱਥੋਂ ਤੱਕ ਕਿ ਪੁਲਿਸ ਨੇ ਉਹਨਾਂ ਦੇ ਨਾਲ ਪੁੱਛਗਿੱਛ ਵੀ ਕੀਤੀ। ਹਾਲਾਂਕਿ ਪੁਲਿਸ ਵੱਲੋਂ ਉਹਨਾਂ ਨੂੰ ਕਲੀਨ ਚਿੱਟ ਤਾਂ ਮਿਲ ਗਈ, ਪਰ ਬੱਬੂ ਮਾਨ ਕਦੇ ਵੀ ਇਸ ਮਾਮਲੇ ਉੱਤੇ ਖੁੱਲ੍ਹ ਕੇ ਨਹੀਂ ਬੋਲੇ। ਉਹਨਾਂ ਨੇ ਚੁੱਪ ਧਾਰੀ ਰੱਖੀ। ਸਿੱਧੂ ਮੂਸੇਵਾਲਾ ਦੀ ਹੱਤਿਆ ਨੂੰ 3 ਸਾਲ ਹੋਣ ਤੋਂ ਲਗਭਗ ਜਾ ਕੇ ਬੱਬੂ ਮਾਨ ਨੇ ਹੁਣ ਪਹਿਲੀ ਵਾਰ ਇਸ ਮਾਮਲੇ ਉੱਤੇ ਆਪਣੀ ਚੁੱਪ ਤੋੜ ਦਿੱਤੀ ਹੈ। ਹਾਲਾਂਕਿ ਉਹਨਾਂ ਨੇ ਸਿੱਧੂ ਮੂਸੇਵਾਲਾ ਦਾ ਸਿੱਧਾ ਨਾਮ ਨਹੀਂ ਲਿਆ, ਪਰ ਇਹ ਜ਼ਰੂਰ ਕਿਹਾ ਕਿ ਲੜਾਈ ਕਿਸੇ ਹੋਰ ਦੀ ਸੀ ਤੇ ਏਜੰਸੀਆਂ ਦੇ ਕੋਲ ਸਾਡੇ ਵਰਗੇ ਘੁੰਮਦੇ ਰਹੇ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ ਮੈਂ 6 ਮਹੀਨੇ ਥਾਣਿਆਂ ਦੇ ਵਿੱਚ ਘੁੰਮਦਾ ਰਿਹਾ। ਹੁਣ ਜੇ ਦੇਖਿਆ ਜਾਵੇ ਤਾਂ ਸ਼ੋਅ ਜਿਹੜਾ ਉੱਥੇ ਵੈਂਕੂਵਰ ਦੇ ਵਿੱਚ ਹੋਇਆ, ਉਹ ਪਹਿਲਾ ਸ਼ੋਅ ਦਾ ਵਿਰੋਧ ਤਾਂ ਕੀਤਾ ਗਿਆ ਤੇ ਪਰ ਬਾਅਦ ਦੇ ਵਿੱਚ ਜਿਹੜਾ ਉਸਦਾ ਵਿਰੋਧ ਨਹੀਂ ਹੋਇਆ, ਪਰ ਉਸ ਨੂੰ ਸੁਪਰ ਹਿੱਟ ਸ਼ੋਅ ਦੇ ਵਿੱਚ ਗਿਣ ਲਿਆ ਗਿਆ, ਕਿਉਂਕਿ ਇਹ ਜਿਹੜਾ ਸੀ, ਕਿਉਂਕਿ ਬੱਬੂ ਮਾਨ ਜਿਹੜੇ ਇਸ ਵੇਲੇ ਨੇ ਕੈਨੇਡਾ ਦੇ ਟੂਰ ਦੇ ਉੱਤੇ ਨੇ ਤੇ ਹਾਲ ਹੀ ਦੇ ਵਿੱਚ ਉਹਨਾਂ ਦਾ ਇਹ ਜਿਹੜਾ ਸ਼ੋਅ ਸੀ ਉਹ ਵੈਂਕੂਵਰ ਦੇ ਵਿੱਚ ਹੋਇਆ ਤੇ ਐਸੇ ਸ਼ੋਅ ਦਾ ਵਿਰੋਧ ਤਾਂ ਕੀਤਾ ਹੀ ਗਿਆ ਲੋਕਾਂ ਦੇ ਵੱਲੋਂ ਪਹਿਲਾਂ, ਪਰ ਜਦੋਂ ਇਹ ਸ਼ੋਅ ਮਤਲਬ ਕਿ ਉਲੀਕਿਆ ਗਿਆ ਤਾਂ ਉਸ ਤੋਂ ਬਾਅਦ ਇਹ ਹਿੱਟ ਰਿਹਾ। ਐਸੇ ਸ਼ੋਅ ਦੌਰਾਨ ਬੱਬੂ ਮਾਨ ਨੇ ਇਹ ਸਾਰੀਆਂ ਗੱਲਾਂ ਕਹੀਆਂ ਤੇ ਐਸੇ ਦੌਰਾਨ ਉਹਨਾਂ ਨੇ ਮੀਡੀਆ ਟਰਾਇਲ ਦੇ ਉੱਤੇ ਵੀ ਸਵਾਲ ਚੁੱਕ ਦਿੱਤੇ ਨੇ ਤੇ ਖਾਸ ਤੌਰ ਤੇ ਹੁਣ ਬੱਬੂ ਮਾਨ ਨੇ 3 ਸਾਲ ਬਾਅਦ ਇਹ ਚੁੱਪ ਤੋੜੀ ਹੈ।
ਸਿੱਧੂ ਮੂਸੇਵਾਲਾ ਦੀ ਹੱਤਿਆ ਦੇ ਮਗਰੋਂ ਪੰਜਾਬ ਦੇ ਵਿੱਚ ਗੁੱਸੇ ਤੇ ਸੋਗ ਦੀ ਲਹਿਰ ਚੱਲੀ ਸੀ ਤੇ ਇਸ ਮਾਮਲੇ ਦੀ ਜਾਂਚ ਪੰਜਾਬ ਪੁਲਿਸ ਦੀ ਜਿਹੜੀ ਇੱਕ SIT team ਸੀ, ਉਹਦੇ ਵੱਲੋਂ ਕੀਤੀ ਗਈ ਤੇ ਜਾਂਚ ਦੇ ਦੌਰਾਨ ਲੋਕਾਂ ਤੋਂ ਪੁੱਛਗਿੱਛ ਹੋਈ, ਜਿਨ੍ਹਾਂ ਦੇ ਵਿੱਚ ਬੱਬੂ ਮਾਨ ਵੀ ਸ਼ਾਮਲ ਸੀ। 7 ਦਸੰਬਰ 2022 ਨੂੰ ਉਹਨਾਂ ਨੂੰ ਮਾਨਸਾ ਬੁਲਾਇਆ ਗਿਆ ਸੀ ਤੇ ਪੁਲਿਸ ਨੇ ਉਹਨਾਂ ਤੋਂ ਮੂਸੇਵਾਲਾ ਦੇ ਨਾਲ ਰਿਸ਼ਤੇ ਤੇ ਪੁਰਾਣੇ ਮਨਮੁਟਾਵ ਬਾਰੇ ਪੁੱਛਿਆ। ਹੋਰ ਵੀ ਕਈ ਪੁੱਛਗਿੱਛ ਕੀਤੀ ਗਈ ਤੇ ਪੁੱਛਗਿੱਛ ਤੋਂ ਬਾਅਦ SIT ਨੇ ਇਹ ਕਿਹਾ ਕਿ ਬੱਬੂ ਮਾਨ ਦਾ ਇਸ ਹੱਤਿਆ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਉਹਨਾਂ ਉੱਤੇ ਕੋਈ ਸ਼ੱਕ ਨਹੀਂ ਰਹਿ ਗਿਆ। ਪਰ ਸਿੱਧੂ ਮੂਸੇਵਾਲਾ ਦੀ ਹੱਤਿਆ ਤੋਂ ਬਾਅਦ ਪੰਜਾਬ ਪੁਲਿਸ ਨੇ ਗਾਇਕ ਬੱਬੂ ਮਾਨ ਦੀ ਸੁਰੱਖਿਆ ਵੀ ਵਧਾ ਦਿੱਤੀ ਸੀ ਤੇ ਜਾਣਕਾਰੀ ਇਹ ਮਿਲੀ ਸੀ ਕਿ ਉਹਨਾਂ ਨੂੰ ਕਿਸੇ ਧਮਕੀ ਭਰੇ ਫੋਨ ਦੇ ਰਾਹੀਂ ਟਾਰਗੇਟ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ। ਇੰਟੈਲੀਜੈਂਸ ਇਨਪੁਟਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਕੋਈ ਫੈਨਸ ਬਣ ਕੇ ਉਹਨਾਂ ਦੇ ਲਈ ਖਤਰਾ ਬਣ ਸਕਦਾ ਹੈ ਤੇ ਇਸ ਤੋਂ ਬਾਅਦ ਸਰਕਾਰ ਨੇ ਉਹਨਾਂ ਦੇ ਮੋਹਾਲੀ ਸਥਿਤ ਜਿਹੜਾ ਘਰ ਹੈ, ਉਹਦੀ ਸੁਰੱਖਿਆ ਵੀ ਵਧਾ ਦਿੱਤੀ ਸੀ ਤੇ ਹੋਰ ਜਿਹੜੇ ਪੁਲਿਸ ਮੁਲਾਜ਼ਮ ਸੀ, ਉਹ ਵੀ ਉੱਥੇ ਤੈਨਾਤ ਕਰ ਦਿੱਤੇ ਗਏ ਸੀ। ਪਰ ਹੁਣ ਇਹ ਗੱਲ ਸਾਹਮਣੇ ਜ਼ਰੂਰ ਹੈ ਕਿ ਬੱਬੂ ਮਾਨ ਨੇ ਵੀ ਆਪਣਾ ਪੱਖ ਸਿੱਧੂ ਮੂਸੇਵਾਲਾ ਦੇ ਕਤਲਕਾਂਡ ਨਾਲ ਸੰਬੰਧਿਤ ਰੱਖਿਆ, ਜਦਕਿ 3 ਸਾਲ ਤੋਂ ਉਹ ਚੁੱਪ ਰਹੇ ਨੇ ਤੇ ਹੁਣ ਗਾਇਕ ਨੇ ਆਖਰ ਆਪਣੀ ਚੁੱਪ ਤੋੜ ਦਿੱਤੀ ਆ ਤੇ ਇਹ ਗੱਲ ਸਾਹਮਣੇ ਕਰ ਦਿੱਤੀ ਕਿ ਮਾਮਲਾ ਕਿਸੇ ਹੋਰ ਦੇ ਨਾਲ ਜੁੜਿਆ ਹੋਇਆ ਸੀ ਜਾਂ ਲੜਾਈ ਕਿਸੇ ਹੋਰਾਂ ਦੀ ਸੀ, ਪਰ ਸਾਡੇ ਵਰਗੇ ਥਾਣਿਆਂ ਦੇ ਵਿੱਚ ਘੁੰਮਦੇ ਰਹੇ ਤੇ ਸਾਡੇ ਕੋਲੋਂ ਪੁੱਛਾਂ ਗਿੱਛਾਂ ਹੁੰਦੀਆਂ ਰਹੀਆਂ ਤੇ ਅੰਤ 6 ਮਹੀਨੇ ਦਾ ਸਰਟੀਫਿਕੇਟ ਲੈ ਕੇ ਮੈਂ ਥਾਣਿਆਂ ਦੇ ਵਿੱਚ ਵੀ ਘੁੰਮਦਾ ਰਿਹਾ। ਤੇ ਹੁਣ ਬੱਬੂ ਮਾਨ ਦੀ ਇਹ ਚੁੱਪ ਨੇ ਜਿੱਥੇ ਉਹਨਾਂ ਦੇ ਫੈਨਸ ਨੂੰ ਕਿਤੇ ਨਾ ਕਿਤੇ ਰਾਹਤ ਦਿੱਤੀ ਹੈ, ਤਾਂ ਦੂਜੇ ਪਾਸੇ ਸਿੱਧੂ ਮੂਸੇਵਾਲਾ ਦੇ ਫੈਨਸ ਨੂੰ ਵੀ ਇਹ ਗੱਲ ਕਿਤੇ ਨਾ ਕਿਤੇ ਜ਼ਰੂਰ ਛੂਏਗੀ ਕਿ ਆਖਰ ਗਾਇਕ ਨੇ ਆਪਣਾ ਪੱਖ ਰੱਖਿਆ। ਤੇ ਦੂਜੇ ਪਾਸੇ ਕਿਉਂਕਿ ਸਿੱਧੂ ਮੂਸੇਵਾਲਾ ਦਾ ਜਿੰਨੀ ਫੈਨ ਫੋਲੋਇੰਗ ਹੈ, ਤਾਂ ਉਸ ਦੇ ਨਾਲ ਦੂਜੇ ਪਾਸੇ ਇਹ ਵੀ ਹੈ ਕਿ ਬੱਬੂ ਮਾਨ ਵੀ ਪੁਰਾਣੇ Punjabi ਗਾਇਕ ਨੇ, ਜਿਹੜੇ ਕਿ ਇੱਕ ਹੁਣ ਇਸ ਵੇਲੇ ਤੱਕ ਬਹੁਤ ਦਿੱਗਜ ਗਾਇਕਾਂ ਵਿੱਚ ਉਹਨਾਂ ਦਾ ਨਾਮ ਆਉਂਦਾ ਤੇ ਜਿਹਦੇ ਵਿੱਚ ਇਸ ਕਰਕੇ ਉਹਨਾਂ ਦੇ ਫੈਨ ਫੋਲੋਇੰਗ ਵੀ ਬਹੁਤ ਜ਼ਿਆਦਾ ਹੈ ਤੇ ਅੱਜ ਵੀ ਬੱਬੂ ਮਾਨ ਨੂੰ ਲੋਕ ਪਸੰਦ ਕਰਦੇ ਨੇ। ਤੇ ਬੱਬੂ ਮਾਨ ਦਾ ਇੰਡਸਟਰੀ ਨਾਲ ਵੀ ਕੋਈ ਜ਼ਿਆਦਾ ਵਧੀਆ ਰਾਬਤਾ ਨਹੀਂ ਰਹਿੰਦਾ, ਜਦ ਕਿ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ, ਇੱਕ ਵਾਰੀ ਅਵਾਰਡ ਦੇ ਲਈ ਕਹਿ ਦਿੱਤਾ ਗਿਆ ਸੀ ਕਿ ਦੇਣਾ ਅਵਾਰਡ ਦਿਓ ਤੇ ਚਾਹੇ ਨਾ ਦਿਓ, ਪਰ ਮੈਂ ਅਵਾਰਡ ਲਈ ਨਹੀਂ ਆਉਂਦਾ, ਤੁਹਾਡੇ ਅਵਾਰਡ ਦੇਣ ਜਾਂ ਨਾ ਦੇਣ ਦੇ ਨਾਲ ਮੇਰੀਆਂ ਕੈਸਟਾਂ ਦੇ ਉੱਤੇ ਕੋਈ ਫਰਕ ਨਹੀਂ ਪੈਂਦਾ। ਤਾਂ ਇਹ ਕੁਝ ਗੱਲਾਂ ਉਹਨਾਂ ਦੇ ਨਾਲ ਜੁੜੀਆਂ ਵੀ ਹੋਈਆਂ ਨੇ, ਪਰ ਉਹ ਯਾਦਾਂ ਪੁਰਾਣੀਆਂ ਨੇ। ਪਰ ਇਸ ਦੇ ਬਾਬਤ ਹੁਣ ਸਿਰਫ ਇੰਨਾ ਹੀ ਹੈ ਕਿ ਸਿੱਧੂ ਮੂਸੇਵਾਲਾ ਦੇ ਮਾਮਲੇ ਉੱਤੇ ਚੁੱਪ ਤੋੜ ਕੇ ਬੱਬੂ ਮਾਨ ਨੇ ਆਪਣੇ ਫੈਨਸ ਦੇ ਲਈ ਕੋਈ ਰਾਹਤ ਦੇ ਦਿੱਤੀ ਹੈ ਤੇ ਦੂਜੇ ਪਾਸੇ ਉਹਦੇ ਫੈਨਸ ਜਿਹੜੇ ਕਿ ਪਹਿਲਾਂ ਇਹ ਕਹਿ ਰਹੇ ਸੀ ਕਿ ਤੁਸੀਂ ਬੋਲਦੇ ਨਹੀਂ ਜਾਂ ਉਹਦੇ ਉੱਤੇ ਕੋਈ ਗੱਲਬਾਤ ਨਹੀਂ ਕਹੀ ਗਈ, ਤਾਂ ਅੱਜ ਉਹਨਾਂ ਦੇ ਲਈ ਕਿਤੇ ਨਾ ਕਿਤੇ ਹੁਣ ਫੈਨਸ ਇਹ ਜ਼ਰੂਰ ਸੋਚਣਗੇ ਕਿ ਆਖਰ ਬੱਬੂ ਮਾਨ ਜੋ ਦਿੱਗਜ ਕਲਾਕਾਰ ਨੇ, ਉਹਨਾਂ ਦੇ ਵੱਲੋਂ ਆਪਣੀ ਸਿੱਧੂ ਮੂਸੇਵਾਲਾ ਦੇ ਕਤਲ ਦੇ ਨਾਲ ਚੁੱਪ ਤੋੜ ਦਿੱਤੀ ਗਈ ਹੈ।